ਜਿਹੜੇ ਲੋਕ ਇਹ ਕਹਿੰਦੇ ਵੀ ਹਰਜਿੰਦਰ ਸਿੰਘ ਧਾਮੀ ਜਾਂ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਤੇ ਦ- ਦਲ ਖ਼ਾਲਸਾ ਬੜਾ ਨੇੜੇ ਆ, ਉਹ ਜਿੰਨੇ ਬੋਲਦੇ ਨੇ, ਉਹ ਪਿਛਲਾ ਚਾਰ ਛੇ ਮਹੀਨੇ ਦਾ ਟਾਈਮ ਪੀਰੀਅਡ ਕੱਢ ਕੇ ਤੇ ਵੇਖਣ, ਜਿੱਥੇ ਜਿੱਥੇ ਅਕਾਲੀ ਦਲ ਨੇ ਗਲਤ ਫੈਸਲੇ ਲਏ ਜਾਂ ਜਿੱਥੇ ਜਿੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਗਲਤ ਫੈਸਲੇ ਲਏ, ਸਭ ਤੋਂ ਅੱਗੇ ਵਿਰੋਧ ਕਰਦਾ ਦਲ ਖ਼ਾਲਸਾ ਹੀ ਦਿਖਿਆ।
ਪ੍ਰੈਸ ਕਾਨਫਰੰਸ ਅਸੀਂ ਕੀਤੀ ਸੀ ਤੁਹਾਡੇ ਜਲੰਧਰ, ਜਿਹੜੀ ਹਰਜਿੰਦਰ ਸਿੰਘ ਧਾਮੀ ਦੇ ਵਿਰੁੱਧ 'ਚ ਕੀਤੀ।
ਪਹਿਲੀ ਕੀਤੀ, ਬਾਅਦ ਚ ਕੀਤੀ, ਉਹ ਬਾਅਦ ਦੀ ਗੱਲ। ਮੈਂ ਇਹ ਕਹਿ ਰਿਹਾ ਵੀ ਪਿਛਲੇ ਛੇ ਮਹੀਨੇ ਦਾ ਤੁਸੀਂ ਸਾਰਾ ਤਰੀਕਾ ਕਰ ਵੇਖੋ। ਮੈਂ ਇਹ ਕਹਿ ਰਿਹਾ, ਪਰ ਨਾਲ ਦੀ ਨਾਲ ਫਿਰ ਗੱਲ ਕਲੀਅਰ ਕਰ ਰਿਹਾ, ਜਿੱਥੇ ਉਹਨਾਂ ਨੇ ਕੋਈ ਸਹੀ ਫੈਸਲਾ ਕੀਤਾ ਜਾਂ ਕਰਨਗੇ, ਅਸੀਂ ਸਾਥ ਵੀ ਦੇਵਾਂਗੇ। ਇਹ ਗੱਲ ਸਾਰਿਆਂ ਤੇ ਲਾਗੂ ਹੁੰਦੀ। ਇਹ ਪਰਸਨੈਲਿਟੀ ਬੇਸਡ ਪੋਲਿਟਿਕਸ ਨਹੀਂ ਹੈਗੀ, ਪੁਆਇੰਟ ਬੇਸਡ ਪੋਲਿਟਿਕਸ ਹੈ ਕਿ ਤੁਸੀਂ ਕਿਹੜੇ ਪੁਆਇੰਟ ਦੇ ਉੱਤੇ ਸਹੀ ਹੋ, ਸਾਥ ਦਿੱਤਾ ਜਾਏਗਾ। ਹੁਣ ਕੱਲ੍ਹ ਨੂੰ ਮੈਂ ਗਲਤ ਹੋ ਜਾਂ ਤੇ ਸਾਰੇ ਪੰਥ ਨੂੰ ਕਹਾਂ ਸਾਥ ਦਿੱਤਾ ਜਾਵੇ, ਇਹ ਤੇ ਠੀਕ ਨਹੀਂ ਨਾ। ਪਰਸਨੈਲਿਟੀ ਬੇਸਡ ਕੰਮ ਜਿਹੜਾ ਹਮੇਸ਼ਾ ਗਲਤ ਹੁੰਦਾ ਆ। ਤੁਸੀਂ ਬੰਦੇ ਦੇ ਡਿਸੀਜਨਸ ਦੇ ਉੱਤੇ, ਉਹਦੇ ਕੰਮਕਾਰ ਦੇ ਉੱਤੇ ਫੈਸਲਾ ਲੈਣਾ ਹੁੰਦਾ। ਜਿਹੜਾ ਗਲਤ ਆ ਉਹ ਗਲਤ ਹੈ, ਜਿਹੜਾ ਸਹੀ ਆ ਉਹ ਸਹੀ ਆ। ਇਹਦਾ ਮਤਲਬ ਇਹ ਨਹੀਂ ਵੀ ਇੱਕ ਉਹਨੇ ਗਲਤ ਕੀਤਾ ਤੇ ਕੱਲ੍ਹ ਨੂੰ ਦੂਜਾ ਸਹੀ ਕਰਨ ਲੱਗਾ ਤੇ ਤੂੰ ਕਹੋ ਵੀ ਨਹੀਂ ਜੀ, ਤੂੰ ਪਿਛਲਾ ਗਲਤ ਕੀਤਾ, ਇਸ ਕਰਕੇ ਤੇਰਾ ਵੀ ਗਲਤ।